ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ। ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ। ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ। ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ। ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ। ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ। ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ। ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ। ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ। ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ। ਬੋਲਣ ਲਈ ਕੁਛ ਹੈ ਨਹੀਂ, ਬੜਾ ਕੁਛ ਘਟ ਗਿਆ ਸਾਡੀ Punjabi Industry ਵਿੱਚ, ਬਹੁਤ ਕੁਛ ਹੀ ਵਰਤ ਗਿਆ ਹੈ ਨਾ। ਰਾਜਵੀਰ ਜਵੰਦਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਨੇ। ਉਸ ਤੋਂ ਬਾਅਦ ਚਰਨਜੀਤ ਹੂਜਾ ਸਾਹਿਬ ਚਲੇ ਗਏ, ਫਿਰ ਖਾਨ ਸਾਹਿਬ ਦੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ।
ਐਦਾਂ ਲੱਗ ਰਿਹਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ ਸਾਡੀ ਇੰਡਸਟਰੀ ਨੂੰ। ਤੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਸਭ ਠੀਕ ਹੋਵੇ ਅੱਗੇ, ਔਰ ਇਹਨਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਏ ਹਾਂ। ਖਾਨ ਸਾਹਿਬ ਨੂੰ ਹੌਸਲਾ ਦੇਣ ਆਏ ਅਸੀਂ ਸਾਰੇ। ਮਿਹਰਬਾਨੀ।